ਪਰ ਬੱਸ ਵਾਲੇ ਨੇ ਇੰਨਾ ਓਵਰਡੋਜ਼, ਪਤਾ ਨਹੀਂ ਸ਼ਾਇਦ ਨਸ਼ਾ ਕੀਤਾ ਹੋਇਆ ਸੀਗਾ, ਇੰਨੀ ਓਵਰ ਸਪੀਡ ਸੀਗੀ ਤੇ ਉਹਨੇ ਇੰਨਾ ਬੱਸ ਤੋਂ ਬਾਹਰ ਡਿੱਗਣ ਤੇ ਬਾਅਦ ਵੀ ਉਹ ਬੱਸ ਨਹੀਂ ਰੋਕੀ ਉਹਨੇ। ਸਾਨੂੰ ਪਤਾ ਲੱਗਿਆ ਕਿ ਡਰਾਈਵਰ ਤੋਂ ਨਾ ਲਾਇਸੈਂਸ ਆ ਤੇ ਬੱਸ ਦਾ ਨਾ ਹੀ ਪਰਮਿਟ ਆ ਤੇ ਉਹ ਨਸ਼ਾ ਵੀ ਬਹੁਤ ਕਰਦਾ ਉਹ ਡਰਾਈਵਰ।
ਪਤਾ ਲੱਗਣ ਤੇ ਇਹ ਪਤਾ ਲੱਗਾ ਵੀ ਮਤਲਬ ਜਿਹੜਾ ਡਰਾਈਵਰ ਆ, ਬਹੁਤ ਜਾਣੀ ਕਿ ਓਵਰ ਹਾਈ ਸਪੀਡ ਤੇ ਬੱਸ ਚਲਾ ਰਿਹਾ ਸੀ ਔਰ ਸਵਾਰੀਆਂ ਦੇ ਦੱਸਣ ਦੇ ਮੁਤਾਬਕ ਇਹ ਪਤਾ ਲੱਗਾ ਕਿ ਉਹ ਨਸ਼ਈ ਵੀ ਸੀਗਾ, ਨਸ਼ੇੜੀ ਵੀ ਪੂਰਾ ਸੀਗਾ। ਉਸ ਡਰਾਈਵਰ ਨੇ ਉਹਦੀ ਹਾਲ ਚਾਲ ਵੀ ਪੁੱਛਿਆ, ਗਾਂਹ 2 ਕਿਲੋਮੀਟਰ ਜਾ ਕੇ ਬੱਸ ਰੋਕੀ। ਜਦੋਂ ਬੱਸ ਰੋਕ ਕੇ ਫੇਰ ਵੀ ਨਹੀਂ ਹਾਲ ਚਾਲ ਪੁੱਛਿਆ, ਕਿਸੇ ਆਟੋ ਵਾਲੇ ਨੂੰ ਬੁਲਾ ਕੇ ਉਹ ਹਸਪਤਾਲ ਭੇਜ ਦਿੱਤਾ।
ਮਿਨੀ ਬੱਸ ਡਰਾਈਵਰ ਦੀ ਅਣਗਹਿਲੀ ਕਾਰਨ ਇੱਕ ਬਜ਼ੁਰਗ ਮਹਿਲਾ ਦੀ ਦਰਦਨਾਕ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਬਲਵੀਰ ਕੌਰ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ, ਉਨ੍ਹਾਂ ਦੀ ਮਾਤਾ ਪਿੰਡ ਢੇਸੀਆਂ ਕਾਹਨਾ ਤੋਂ ਦਵਾਈ ਲੈਣ ਲਈ ਬੰਡਾਲਾ ਦੇ ਸਰਕਾਰੀ ਹਸਪਤਾਲ ਵਿੱਚ ਗਈ ਸੀ। ਜਦੋਂ ਦਵਾਈ ਲੈਣ ਤੋਂ ਬਾਅਦ ਉਹ ਬੰਡਾਲਾ ਤੋਂ ਵਾਪਸ ਮਿੰਨੀ ਬੱਸ ਵਿੱਚ ਪਿੰਡ ਨੂੰ ਆ ਰਹੀ ਸੀ ਤਾਂ ਬੱਸ ਡਰਾਈਵਰ ਵੱਲੋਂ ਤੇਜ਼ ਰਫ਼ਤਾਰ ਅਤੇ ਅਣਗਹਿਲੀ ਨਾਲ ਬੱਸ ਚਲਾਉਣ ਕਰਕੇ ਇੱਕ ਮੋੜ ਤੋਂ ਉਨ੍ਹਾਂ ਦੀ ਮਾਤਾ ਚੱਲਦੀ ਬੱਸ ਤੋਂ ਦਰਵਾਜ਼ੇ 'ਚੋਂ ਹੇਠਾਂ ਸੜਕ ਤੇ ਡਿੱਗ ਗਈ। ਸਵਾਰੀਆਂ ਨੇ ਬੱਸ ਡਰਾਈਵਰ ਨੂੰ ਦੱਸਿਆ, ਪਰ ਬੱਸ ਡਰਾਈਵਰ ਨੇ ਬੱਸ ਨਹੀਂ ਰੋਕੀ। ਕਰੀਬ 2 ਕਿਲੋਮੀਟਰ ਤੇ ਜਾ ਕੇ ਬੱਸ ਰੋਕੀ ਤੇ ਬੱਸ ਵਿੱਚੋਂ ਇੱਕ ਵਿਅਕਤੀ ਉਤਰ ਕੇ ਆਇਆ, ਜਿਸ ਨੇ ਦੇਖਿਆ ਕਿ ਉਨ੍ਹਾਂ ਦੇ ਸਿਰ ਵਿੱਚ ਸੱਟ ਹੈ, ਜਿਸ ਤੋਂ ਬਾਅਦ ਇੱਕ ਆਟੋ ਵਾਲਾ ਉਨ੍ਹਾਂ ਨੂੰ ਹਸਪਤਾਲ ਵਿੱਚ ਲੈ ਕੇ ਗਿਆ, ਜਿੱਥੋਂ ਉਨ੍ਹਾਂ ਨੂੰ ਜਲੰਧਰ ਲਈ ਰੈਫਰ ਕਰ ਦਿੱਤਾ, ਜਿੱਥੇ ਦੇਰ ਰਾਤ ਉਨ੍ਹਾਂ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਬੱਸ ਡਰਾਈਵਰ ਦੀ ਲਾਪਰਵਾਹੀ ਕਾਰਨ ਉਨ੍ਹਾਂ ਦੀ ਮਾਤਾ ਦੀ ਮੌਤ ਹੋਈ ਹੈ, ਜਿਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਨ੍ਹਾਂ ਇਹ ਵੀ ਕਿਹਾ ਕਿ ਬੱਸ ਦੇ ਕਾਗਜ਼ਾਤ, ਪਰਮਿਟ, ਰੂਟ ਚੈੱਕ ਕੀਤਾ ਜਾਵੇ। ਬੱਸ ਡਰਾਈਵਰ ਕੋਲ ਲਾਇਸੈਂਸ ਤੱਕ ਨਹੀਂ ਹੈ। ਕਿਸ ਤਰ੍ਹਾਂ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਪ੍ਰਸ਼ਾਸਨ ਸੁੱਤਾ ਪਿਆ ਹੈ। ਇਸ ਸੰਬੰਧੀ ਚੌਂਕੀ ਇੰਚਾਰਜ ਰੁੜਕਾ ਕਲਾਂ ਏਐਸਆਈ ਚਰਨਜੀਤ ਸਿੰਘ ਨੇ ਕਿਹਾ ਕਿ ਮ੍ਰਿਤਕ ਬਲਵੀਰ ਕੌਰ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਡਰਾਈਵਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਅਤੇ ਬੱਸ ਨੂੰ ਵੀ ਫੜ ਲਿਆ ਹੈ।
ਅਕਸਰ ਹੀ ਅਸੀਂ ਖਬਰਾਂ ਸੁਣਦੇ ਹਾਂ ਕਿ ਬੱਸ ਡਰਾਈਵਰ ਦੀ ਅਣਗਹਿਲੀ ਕਾਰਨ ਹਾਦਸਾ ਵਾਪਰਿਆ ਤੇ ਕਈ ਕੀਮਤੀ ਜਿਹੜੀਆਂ ਜਾਨਾਂ ਲੋਕ ਆਪਣੀਆਂ ਗਵਾ ਜਾਂਦੇ। ਤਾਜ਼ਾ ਮਾਮਲਾ ਸਾਹਮਣੇ ਆਇਆ ਪਿੰਡ ਕਾਹਨਾ ਢੇਸੀਆਂ ਦੀ ਇੱਕ ਬਜ਼ੁਰਗ ਜਿਹੜੇ ਘਰੋਂ ਦਵਾਈ ਲੈਣ ਦੇ ਲਈ ਬੰਡਾਲਾ ਦੇ ਵਿੱਚ ਗਏ ਸੀ, ਪਰ ਵਾਪਸ ਪਰਤਦੇ ਹੋਏ ਜਿਹੜੇ ਬੱਸ ਡਰਾਈਵਰ ਤੇ ਜਿਹੜੇ ਦੋਸ਼ ਲੱਗ ਰਹੇ ਆ ਕਿ ਉਹ ਅਣਗਹਿਲੀ ਦੇ ਨਾਲ ਜਿਹੜੇ ਬੱਸ ਚਲਾ ਰਹੇ ਸੀ ਤੇ ਚਲਦੀ ਬੱਸ ਤੋਂ ਜਿਹੜੀ ਹੈ ਮਹਿਲਾ ਅਗਲੀ ਸੀਟ ਤੋਂ ਦਰਵਾਜ਼ੇ ਰਾਹੀਂ ਜਿਹੜਾ ਬਾਹਰ ਸੜਕ ਤੇ ਡਿੱਗੀ ਹੈ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋਏ ਸੀ ਤੇ ਜ਼ਖਮੀ ਹਾਲਤ ਵਿੱਚ ਜਿਹਨਾਂ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ ਸੀਗਾ, ਜਿੱਥੋਂ ਡਾਕਟਰਾਂ ਨੇ ਉਹਨਾਂ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਜਲੰਧਰ ਰੈਫਰ ਕਰ ਦਿੱਤਾ ਸੀ, ਜਿੱਥੇ ਉਹਨਾਂ ਦੀ ਜਿਹੜੀ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਇਆ ਕਿ ਜਿਹੜੇ ਬੱਸ ਡਰਾਈਵਰ ਦੀ ਅਣਗਹਿਲੀ ਕਾਰਨ ਬੱਸ ਡਰਾਈਵਰ ਦੇ ਕੋਲ ਨਾ ਕੋਈ ਲਾਇਸੈਂਸ ਸੀਗਾ, ਬੱਸ ਦੇ ਕੋਲ ਜਾਂਚ ਦੀ ਵੀ ਉਹ ਮੰਗ ਕਰ ਰਹੇ ਕਿ ਬੱਸ ਕੋਲ ਕੀ ਪਰਮਿਟ ਹੈਗਾ, ਕੀ ਉਹਦੇ ਕੋਲ ਕਾਗਜ਼ ਪੱਤਰ ਪੂਰੇ ਹੈ, ਕੀ ਇੰਸ਼ੋਰੈਂਸ ਹੈਗੀ ਹੈ, ਕੀ ਇਹ ਜਿਹੜੇ ਰੂਟ ਦੇ ਉੱਪਰ ਚੱਲ ਰਹੀ ਹੈ, ਕੀ ਇਹਨਾਂ ਕੋਲ ਰੂਟ ਹੈਗਾ ਹੈ, ਇਸ ਦੇ ਵੀ ਜਾਂਚ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ ਤੇ ਜਿਹੜਾ ਦੋਸ਼ੀ ਡਰਾਈਵਰ ਹੈਗਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਵੀ ਜਿਹੜੀ ਮੰਗ ਕੀਤੀ ਜਾ ਰਹੀ ਹੈ। ਕੀ ਕੁਝ ਹੋਰ ਪਰਿਵਾਰਕ ਮੈਂਬਰਾਂ ਦਾ ਕਹਿਣਾ, ਕੀ ਕੁਝ ਪੁਲਿਸ ਪ੍ਰਸ਼ਾਸਨ ਦਾ ਕਹਿਣਾ, ਲਓ ਸੁਣੋ।
ਹਾਂਜੀ ਸਰ, ਇੱਕ ਦੁਰਘਟਨਾ ਹੋਈ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਵਿਸਤਾਰ ਨਾਲ ਦੱਸਿਓ ਜੀ।
ਹਾਂਜੀ, ਮੇਰਾ ਨਾਮ ਲਖਵਿੰਦਰ ਮਹਿਰ, ਪਿੰਡ ਕਾਹਨਾ ਢੇਸੀਆਂ। ਮੇਰੀ ਮਾਤਾ ਬਡਾਲੇ ਤੋਂ ਹਸਪੀਟਲ ਤੋਂ ਦਵਾਈ ਲੈ ਕੇ ਪਿੰਡ ਕਾਹਨਾ ਢੇਸੀਆਂ ਨੂੰ ਆ ਰਹੀ ਸੀ ਹੈਂ। ਬੱਸ ਵਿੱਚ ਪਿੰਡ ਨੂੰ ਆਉਂਦੇ ਹੋਏ ਘਾਰੂ ਜਠੇਰਿਆਂ ਦੇ ਕੋਲ ਬੱਸ ਇੰਨੀ ਤੇਜ਼ ਓਵਰ ਸਪੀਡ ਨਾ ਸੀਗੀ, ਵਿੱਚ ਬੈਠੀਆਂ ਸਵਾਰੀਆਂ ਨੇ ਦੱਸਿਆ ਕਿ ਵੀ ਇੰਨੀ ਸਾਨੂੰ ਇੱਦਾਂ ਲੱਗਿਆ ਵੀ ਹੁਣ ਵੀ ਉਲਟ ਗਈ ਬੱਸ, ਉਲਟ ਗਈ ਹੈ ਨਾ। ਇੰਨੀ ਤੇਜ਼ ਮੋੜੀ ਮੋੜਿਆ ਉਹਨੇ ਕਿ ਮੇਰੀ ਮਾਤਾ ਉਛਲ ਕੇ ਬਾਹਰ ਡਿੱਗ ਪਈ, ਪੌੜੀਆਂ ਦੇ ਵਿੱਚ ਡਿੱਗ ਕੇ ਬਾਹਰ ਬੱਸ ਤੋਂ ਡਿੱਗ ਪਈ ਬੱਸ। ਪਰ ਬੱਸ ਵਾਲੇ ਨੇ ਇੰਨਾ ਓਵਰਡੋਜ਼, ਪਤਾ ਨਹੀਂ ਸ਼ਾਇਦ ਨਸ਼ਾ ਕੀਤਾ ਹੋਇਆ ਸੀਗਾ, ਇੰਨੀ ਓਵਰ ਸਪੀਡ ਸੀਗੀ ਤੇ ਉਹਨੇ ਇੰਨਾ ਬੱਸ ਤੋਂ ਬਾਹਰ ਡਿੱਗਣ ਤੇ ਬਾਅਦ ਵੀ ਬੱਸ ਨਹੀਂ ਰੋਕੀ ਉਹਨੇ। ਤੇ ਆ 2 ਕਿਲੋਮੀਟਰ ਜਾ ਕੇ ਲੋਕਾਂ ਨੇ ਰੌਲਾ ਪਾਇਆ ਤੇ ਫਿਰ ਜਾ ਕੇ ਬੱਸ ਰੋਕੀ ਤੇ ਉਹ ਤੋਂ ਵਿੱਚੋਂ ਇੱਕ ਬੰਦਾ ਵਿਚਾਰਾ ਬਡਾਲੇ ਦਾ ਗੁਰਦੀਪ ਸਿੰਘ, ਉਹਨੇ ਆ ਕੇ ਮੇਰੀ ਮਾਤਾ ਨੂੰ ਚੁੱਕਿਆ ਤੇ ਮੱਥੇ ਤੇ ਰੁਮਾਲ ਰੱਖ ਕੇ, ਸੱਟ ਲੱਗੀ ਹੋਈ ਸੀ, ਉਹਨੂੰ ਦੇਖਿਆ ਤੇ ਨਾਲ ਹੀ ਫਿਰ ਉੱਥੇ ਇੱਕ ਮੁੰਡਾ ਗਗਨ ਆ, ਉਹ ਆਟੋ ਚਲਾਉਂਦਾ, ਉਹਨੇ ਆਟੋ ਲੈ ਕੇ ਆ ਕੇ ਇਹਨਾਂ ਦੋਨਾਂ ਨੇ ਰਲ ਕੇ ਮੇਰੀ ਮਾਤਾ ਨੂੰ ਹਸਪੀਟਲ ਬਡਾਲੇ ਲੈ ਕੇ ਗਏ। ਉੱਥੇ ਉਹਨਾਂ ਨੇ ਜੋ ਵੀ ਡਾਕਟਰਾਂ ਨੇ ਫਸਟ ਏਡ ਟ੍ਰੀਟਮੈਂਟ ਕਰਨਾ ਸੀ, ਉਹ ਕੀਤਾ।
ਮਾਤਾ ਦਾ ਕੀ ਨਾਮ ਸੀਗਾ, ਕਿੰਨੀ ਕੁ ਉਮਰ ਸੀਗੀ ਮਾਤਾ ਜੀ ਦੀ?
ਮੇਰੀ ਮਾਤਾ ਨਾਮ ਬਲਵੀਰ ਕੌਰ ਸੀ ਤੇ ਕੋਈ 65 ਕੁ ਸਾਲ ਦੀ ਉਮਰ ਸੀਗੀ।
ਡਰਾਈਵਰ ਕੋਲ ਲਾਇਸੈਂਸ ਵਗੈਰਾ, ਪਰਮਿਟ ਵਗੈਰਾ ਸੀਗੇ?
ਨਹੀਂ, ਹਾਂ ਜੀ, ਇਹ ਵੀ ਸਾਨੂੰ ਪਤਾ ਲੱਗਿਆ ਕਿ ਡਰਾਈਵਰ ਤੋਂ ਨਾ ਲਾਇਸੈਂਸ ਆ ਤੇ ਬੱਸ ਦਾ ਨਾ ਹੀ ਪਰਮਿਟ ਆ ਤੇ ਉਹ ਨਸ਼ਾ ਵੀ ਬਹੁਤ ਕਰਦਾ ਉਹ ਡਰਾਈਵਰ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਜੋ ਵੀ ਬਣਦੀ ਕਾਰਵਾਈ ਹੈ ਨਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਆ ਤੇ ਜੋ ਵੀ ਬਣਦੀ ਕਾਰਵਾਈ ਉਹਦੇ ਖਿਲਾਫ ਉਹ ਹੋਣੀ ਚਾਹੀਦੀ ਹੈ।
ਕੋਈ ਯਾਨੀ ਕਿ ਇਹ ਓਵਰਡੋਜ਼ ਕਰਦੇ ਆ, ਡਰੱਗ ਵਗੈਰਾ ਲੈਂਦੇ ਆ, ਉਹਨਾਂ ਦੀ ਪਹਿਲਾਂ ਚੈਕਿੰਗ ਕੀਤੀ ਜਾਵੇ ਵੀ ਇਹ ਇਹੋ ਜਿਹੇ ਰੱਖਦੇ ਕਿਉਂ ਆ।
ਹਾਂਜੀ ਸਰ।
ਇਹ ਜਿਹੜੀ ਇਹ ਦੁਰਘਟਨਾ ਵਾਪਰੀ ਆ ਬਡਾਲੇ ਤੋਂ, ਪਿੰਡ ਬਡਾਲਾ ਤੋਂ ਕਾਹਨਾ ਢੇਸੀਆਂ ਦੇ ਵਿਚਕਾਰ, ਸ਼੍ਰੀਮਤੀ ਬਲਵੀਰ ਕੌਰ ਜੀ, ਜਿਹੜੇ ਕਿ ਮਤਲਬ ਬਡਾਲਾ ਸਰਕਾਰੀ ਹਸਪਤਾਲ ਤੋਂ ਆਪਣਾ ਚੈੱਕਅਪ ਕਰਾ ਕੇ ਦਵਾਈ ਲੈ ਕੇ ਵਾਪਸ ਆ ਰਹੇ ਸਨ। ਜਦੋਂ ਬਡਾਲੇ ਤੋਂ 2 ਕਿਲੋਮੀਟਰ ਦੂਰ ਤੇ ਘਾਰੂ ਜਠੇਰੇ ਦੇ ਨਜ਼ਦੀਕ ਜਦੋਂ ਦੁਰਘਟਨਾ ਵਾਪਰੀ ਆ, ਪਤਾ ਲੱਗਣ ਤੇ ਇਹ ਪਤਾ ਲੱਗਾ ਵੀ ਮਤਲਬ ਜਿਹੜਾ ਡਰਾਈਵਰ ਆ ਬਹੁਤ ਜਾਣੀ ਕਿ ਓਵਰ ਹਾਈ ਸਪੀਡ ਤੇ ਬੱਸ ਚਲਾ ਰਿਹਾ ਸੀ ਔਰ ਸਵਾਰੀਆਂ ਦੇ ਦੱਸਣ ਦੇ ਮੁਤਾਬਕ ਇਹ ਪਤਾ ਲੱਗਾ ਕਿ ਉਹ ਨਸ਼ਈ ਵੀ ਸੀਗਾ, ਨਸ਼ੇੜੀ ਵੀ ਪੂਰਾ ਸੀਗਾ। ਤੇ ਜਦੋਂ ਉਹਨੇ ਇੱਕਦਮ ਮੋੜ ਕੱਟਿਆ, ਤੇਜ਼ੀ ਨਾਲ ਮੋੜ ਕੱਟਿਆ, ਤਾਂ ਜਿਹੜੇ ਬਲਵੀਰ ਕੌਰ ਜੀ ਆ, ਮ੍ਰਿਤਕ ਬਲਵੀਰ ਕੌਰ ਜੀ, ਜਿਹੜੇ ਕਿ ਸਾਡੇ ਮਾਮੀ ਜੀ ਵੀ ਲੱਗਦੇ ਆ, ਉਹ ਇੱਕਦਮ ਹੀ ਭੁੜ ਕੇ ਬਾਹਰ ਡਿੱਗ ਪਏ, ਜਿਸ ਦੇ ਸਰ ਵਿੱਚ ਬਹੁਤ ਜਾਣੀ ਕਿ ਡੂੰਘੀ ਸੱਟ ਲੱਗੀ, ਜਿਸ ਕਾਰਨ ਉਹਨਾਂ ਨੂੰ ਮਤਲਬ ਰੋਕਣਾ, ਮਤਲਬ ਲਿਜਾਣਾ ਤਾਂ ਕੀ ਸੀ ਹਸਪਤਾਲ, ਉਸ ਡਰਾਈਵਰ ਨੇ ਉਹਦੀ ਹਾਲ ਚਾਲ ਵੀ ਪੁੱਛਿਆ, ਗਾਂਹ 2 ਕਿਲੋਮੀਟਰ ਜਾ ਕੇ ਬੱਸ ਰੋਕੀ। ਜਦੋਂ ਬੱਸ ਰੋਕ ਕੇ ਫੇਰ ਵੀ ਨਹੀਂ ਹਾਲ ਚਾਲ ਪੁੱਛਿਆ, ਕਿਸੇ ਆਟੋ ਵਾਲੇ ਨੂੰ ਬੁਲਾ ਕੇ ਉਹ ਹਸਪਤਾਲ ਭੇਜ ਦਿੱਤਾ, ਪਰ ਉਹਦੀ ਕੋਈ ਸਾਰ ਨਹੀਂ ਲਈ। ਉਹ ਸਿੱਧਾ ਫੇਰ ਵਾਪਸ ਆਪਣੇ ਚਲਾ ਗਿਆ। ਪਰ ਜਿਹੜਾ ਮਰੀਜ਼ ਆ, ਬਡਾਲੇ ਵਾਲੇ ਹਸਪਤਾਲ ਵਾਲਿਆਂ ਨੇ ਜਵਾਬ ਦਿੱਤਾ, ਉਹਨਾਂ ਨੂੰ ਜਲੰਧਰ ਰੈਫਰ ਕਰ ਦਿੱਤਾ, ਜਿੱਥੇ ਉਹਨਾਂ ਦੀ ਇਹ ਡੈਥ ਹੋ ਗਈ ਆ। ਪਰ ਅਸੀਂ ਇਹ ਕਹਿਣਾ ਚਾਹੁੰਦੇ ਆ, ਇਹ ਘੱਟ ਤੋਂ ਘੱਟ ਤੀਜੀ ਚੌਥੀ ਘਟਨਾ ਵਾਪਰ ਚੁੱਕੀ ਆ। ਇਹਨਾਂ ਤੇ ਜਿਹੜੇ ਡਰਾਈਵਰ ਆ, ਇਹਨਾਂ ਦਾ ਜਿਹੜਾ ਲਾਇਸੈਂਸ ਰੱਦ ਕੀਤਾ ਜਾਵੇ, ਪਰਮਿਟ ਰੱਦ ਕੀਤਾ ਜਾਵੇ। ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਆ, ਇਹੋ ਜਿਹੇ ਨਸ਼ੇਈ ਡਰਾਈਵਰਾਂ ਨੂੰ ਕੋਈ ਡਰਾਈਵਿੰਗ ਦਾ ਕੋਈ ਅਧਿਕਾਰ ਨਾ ਦਿੱਤਾ ਜਾਵੇ ਔਰ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੱਲ੍ਹ ਮਿਤੀ 29/4/24 ਨੂੰ ਇੱਕ ਬੱਸ, ਸੰਧੂ ਬੱਸ ਸਰਵਿਸ ਜਿਹੜੀ ਆ ਗੁਰਾਇਆਂ ਤੋਂ ਜੰਡਿਆਲਾ ਨੂੰ ਚੱਲਦੀ ਹੈ। ਜਦੋਂ ਜੰਡਿਆਲਾ ਤੋਂ ਹੋ ਕੇ ਵਾਪਸ ਪਿੰਡ ਵਾਇਆ ਬਡਾਲਾ ਤੋਂ ਕਾਹਨਾ ਢੇਸੀਆਂ ਵੱਲ ਦੀ ਜਾ ਰਹੀ ਸੀ ਗੁਰਾਇਆਂ ਨੂੰ, ਤੇ ਜੋ ਬਡਾਲਾ ਤੋਂ ਥੋੜ੍ਹਾ ਅੱਗੇ ਆ ਕੇ ਕਾਹਨਾ ਢੇਸੀਆਂ ਲਾਗੇ ਬੱਸ ਦੇ ਵਿੱਚ ਜਿਹੜੀ ਡਰਾਈਵਰ ਨੇ ਤੇਜ਼ ਰਫ਼ਤਾਰ ਚਲਾ ਕੇ ਚਲਾਈ ਤੇ ਜਿਸ ਨਾਲ ਬੱਸ ਦੇ ਵਿੱਚ ਬੈਠੀ ਔਰਤ ਆ, ਉਹ ਪੌੜੀ ਦੇ ਵਿੱਚੋਂ ਬਾਹਰ ਡਿੱਗ ਪਈ, ਜਿਹਦੇ ਨਾਲ ਉਹਦੇ ਸਿਰ 'ਚ ਸੱਟ ਲੱਗ ਗਈ, ਜਿਹੜੀ ਦੇਰ ਰਾਤ ਉਹਦੀ ਅੱਜ ਕੱਲ੍ਹ ਮੌਤ ਹੋ ਗਈ। ਜਿਹੜਾ ਡਰਾਈਵਰ ਦੇ ਖਿਲਾਫ ਮੁਕੱਦਮਾ ਨੰਬਰ 58 ਮਿਤੀ 30/4/24 ਅੰਡਰ ਸੈਕਸ਼ਨ 279, 304 AIPC ਥਾਣਾ ਗੁਰਾਇਆ ਵਿੱਚ ਦਰਜ ਰਜਿਸਟਰ ਕੀਤਾ ਹੈ ਤੇ ਜਿਹਦੀ ਤਫਤੀਸ਼ ਚੱਲ ਰਹੀ ਹੈ ਤੇ ਬੱਸ ਵੀ ਕਾਬੂ ਕਰ ਲਈ ਹੈ ਤੇ ਬੱਸ ਦਾ ਡਰਾਈਵਰ ਜਿਹੜਾ ਬੰਟੀ ਸਿੰਘ ਸਨ of Makhan Singh ਆ, ਉਹ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ।
ਤੇ ਜਿਨ੍ਹਾਂ ਦੀ ਡੈਥ ਹੋਈ ਹੈ, ਉਹਨਾਂ ਦਾ ਕੀ ਨਾਮ ਹੈ, ਕਿਹੜੇ ਪਿੰਡ ਦੇ ਆ, ਕਿੱਥੇ ਦੇ ਰਹਿਣ ਵਾਲੇ ਆ?
ਜਿਹੜੀ ਔਰਤ ਦੀ ਮੌਤ ਹੋਈ ਹੈ, ਉਹਨਾਂ ਦਾ ਨਾਂ ਬਲਵੀਰ ਕੌਰ ਆ, ਉਹਨਾਂ ਦੇ ਘਰ ਵਾਲੇ ਦਾ ਨਾਂ ਸੋਹਣ ਲਾਲ ਆ ਤੇ ਕਾਹਨਾ ਢੇਸੀਆਂ ਪਿੰਡ ਦੇ ਹੀ ਰਹਿਣ ਵਾਲੇ ਆ। ਉਹ ਹਸਪਤਾਲ ਤੋਂ ਦਵਾਈ ਲੈ ਕੇ ਵਾਪਸ ਆ ਰਹੇ ਸੀ।
ਤੇ ਡਰਾਈਵਰ ਤੋਂ ਲਾਇਸੈਂਸ ਵਗੈਰਾ ਹੈਗਾ ਜੀ?
ਹਜੇ ਤੱਕ ਤਾਂ ਨਹੀਂ ਮਿਲਿਆ ਹੈਗਾ।
ਕਿੱਥੋਂ ਦਾ ਰਹਿਣ ਵਾਲਾ ਜੀ ਡਰਾਈਵਰ?
ਡਰਾਈਵਰ ਵੈਸੇ ਪਿੱਛੋਂ ਇਹ ਸਟੇਟ ਹਰਿਆਣਾ ਦੇ ਵਿੱਚ ਫਤਿਹਾਬਾਦ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਰਤਨਗੜ੍ਹ, ਉੱਥੋਂ ਦਾ ਰਹਿਣ ਵਾਲਾ ਹੈ, ਪਰ ਹੁਣ ਤਕਰੀਬਨ 5 ਸਾਲ ਤੋਂ ਇਹ ਕਾਹਨਾ ਢੇਸੀਆਂ ਵਿਖੇ ਹੀ ਰਹਿੰਦਾ।
ਕੋਈ ਨਸ਼ਾ ਵਗੈਰਾ ਕੀਤਾ ਸੀਗਾ ਡਰਾਈਵਰ ਦਾ ਜਾਂ ਕੋਈ ਡੋਜ਼ ਵਗੈਰਾ?
ਉਸ ਸਮੇਂ ਤਾਂ ਕਹਿ ਨਹੀਂ ਸਕਦੇ ਹੈਗੇ ਆਪਾਂ ਹੁਣ ਕੱਲ੍ਹ ਕੀਤਾ ਸੀ ਕਿ ਨਹੀਂ, ਕੱਲ੍ਹ ਦੀ ਗੱਲ ਹੈ।